Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਰਾਮ ਨੌਮੀ ਦੇ ਦਿਹਾੜੇ ਨੂੰ ਲੈ ਕੇ ਹਿੰਦੂ ਭਾਈਚਾਰੇ ਵੱਲੋਂ ਸ਼ਹਿਰ 'ਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ 'ਚ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਲੋਕ ਸ਼ਾਮਿਲ ਹੋਏ। ਉੱਥੇ ਹੀ ਸਿਆਸੀ ਪਾਰਟੀਆਂ ਦੇ ਆਗੂ ਵੀ ਨਤਮਸਤਕ ਹੋਣ ਪਹੁੰਚੇ ਅਤੇ ਇਸ ਯਾਤਰਾ 'ਚ ਉਹਨਾਂ ਹਾਜ਼ਰੀ ਲਵਾਈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਪਰਿਵਾਰ ਹੈ ਜੀ, ਔਰ ਬੜੀ ਵੱਡੀ ਗੱਲ ਹੈ, ਬੜਾ ਵੱਡਾ ਦਿਨ ਆ। ਪਰਮਾਤਮਾ ਨੇ ਇਹ ਟਿਕਟ ਨਵਾਜੀ ਹੈ ਤੇ ਹੁਣ ਲੜਾਉਣੀ ਵੀ, ਜਿਤਾਉਣੀ ਵੀ ਪਰਮਾਤਮਾ ਨੇ ਹੀ ਆ। ਅੱਗੇ ਵੀ ਬਟਾਲੇ ਦੀ ਲੜਾਈ ਲੋਕਾਂ ਨੇ ਲੜੀ, ਹੁਣ ਇਹ ਜਿਹੜੇ ਹਲਕੇ ਦੀ ਲੜਾਈ, ਗੁਰਦਾਸਪੁਰ ਲੋਕ ਸਭਾ ਦੀ ਲੜਾਈ, ਇਹ ਵੀ ਹੁਣ ਲੋਕ ਲੜਨਗੇ।
ਚਾਰ ਕੋਨੇ ਮੁਕਾਬਲਾ।
ਮੈਂ ਕਿਹਾ ਜੀ, ਜਦੋਂ ਸੰਗਤ ਹੋਵੇ ਨਾ, ਲੜਾਈ ਜਿਹੜੀ ਆ ਉਹ ਆਪਣੇ ਆ ਹੋਣਾ ਪਿਆਰ ਹੀ ਹੈ ਜਿਹੜਾ, ਤਾਂ ਗੱਲ ਵੀ ਨਹੀਂ ਚੱਲਦੀ ਹੈ। ਮੈਂ ਕਰ ਦਿੰਦਾ ਹੋਰ।
ਮੈਂ ਸਾਰੇ ਬਟਾਲੇ ਦੀ ਸਾਰੀ ਸੰਗਤ ਨੂੰ ਦਿਲ ਦੀ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਔਰ ਬੜੀ ਖੁਸ਼ੀ ਹੈ ਕਿ ਸਾਰੇ ਭੈਣ ਭਰਾ ਮਿਲ ਜੁਲ ਕੇ ਜੋ ਸਾਡੇ ਗੁਰੂਆਂ ਦੀ, ਪੀਰ ਫਕੀਰਾਂ ਦੀ ਸਿੱਖਿਆ ਸੀ, ਇਕੱਠੇ ਹੋ ਕੇ ਰਾਮਨਵਮੀ ਦਾ ਦਿਹਾੜਾ ਮਨਾ ਕੇ ਇੱਕ ਵਧੀਆ ਸਾਂਝੀਵਾਲਤਾ ਦਾ ਜਿਹੜਾ ਸੁਨੇਹਾ ਉਹ ਦੇ ਰਹੇ। ਜਦੋਂ ਵੀ ਕਿਸੇ ਮਹਾਨ ਸ਼ਖਸੀਅਤ ਦਾ ਦਿਨ ਮਨਾਇਆ ਜਾਂਦਾ, ਉਹਦਾ ਅਸਲੀ ਮਕਸਦ ਹੁੰਦਾ ਹੈ ਕਿ ਜਿਹੜੀ ਉਹਨਾਂ ਦੀ ਆਈਡੀਆਲੋਜੀ ਹੈ, ਜਿਹੜੇ ਉਹਨਾਂ ਨੇ ਪੂਰਨੇ ਪਾਏ ਹੁੰਦੇ ਆ, ਜਿਹੜੀਆਂ ਉਹਨਾਂ ਨੇ ਸਿੱਖਿਆਵਾਂ ਸਾਨੂੰ ਦਿੱਤੀਆਂ ਹੁੰਦੀਆਂ, ਇਸ ਦਿਨ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ ਕਿ ਉਹਨਾਂ ਚੀਜ਼ਾਂ ਦੇ ਉੱਤੇ ਆਪਾਂ ਚੱਲਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਮਰਿਆਦਾ ਪੁਰਸ਼ੋਤਮ ਭਗਵਾਨ ਰਾਮਚੰਦਰ ਜੀ ਦਾ ਜਿਹੜਾ ਜੀਵਨ ਹੈ, ਇੱਕ ਸਾਡੀ ਜ਼ਿੰਦਗੀ ਵਾਸਤੇ ਇੱਕ ਆਦਰਸ਼ ਹੈ ਕਿ ਕਿਸ ਤਰੀਕੇ ਆਪਣੇ ਬਾਪ ਦਾ ਹੁਕਮ ਮੰਨਣਾ ਚਾਹੀਦਾ, ਕਿਸ ਤਰੀਕੇ ਭਰਾਵਾਂ ਦੇ ਨਾਲ ਸਾਨੂੰ ਰੋਲ ਨਿਭਾਉਣਾ ਚਾਹੀਦਾ।
ਮਾੜੇ ਅੱਗੇ ਨੂੰ ਟਰਾਲੀ ਨਿਕਾਲ।
ਔਰ ਇੱਕ ਰਾਜੇ ਦੇ ਕੀ ਫਰਜ਼ ਹੁੰਦੇ ਆ, ਇਹ ਸਾਰੀਆਂ ਚੀਜ਼ਾਂ ਅੱਜ ਸਾਨੂੰ ਉਹਨਾਂ ਦੇ ਜੀਵਨ ਤੋਂ ਸਿੱਖਣ ਨੂੰ ਮਿਲਦੀਆਂ। ਸੋ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਬੇਨਤੀ ਵੀ ਕਰਦਾ ਕਿ ਕੁਝ ਨਾ ਕੁਝ ਆਪਾਂ ਉਹਨਾਂ ਦੇ ਜੀਵਨ ਤੋਂ ਸਿੱਖਣ ਦੀ ਵੀ ਕੋਸ਼ਿਸ਼ ਕਰੀਏ।
ਬਹੁਤ ਵਧੀਆ ਇਹ ਪ੍ਰੋਗਰਾਮ ਜਿਹੜਾ ਅੱਜ ਹੋਣਾ ਵਾ, ਇੱਥੇ ਸਾਰੀਆਂ ਸੰਸਥਾ ਜਿਹੜੇ ਆ ਇਕੱਠੀਆਂ ਹੋ ਰਹੀਆਂ ਵਾ। ਮੰਡੀ ਤੋਂ ਤੁਰ ਕੇ ਨਹਿਰੂ ਗੇਟ, ਨਹਿਰੂ ਗੇਟ ਤੋਂ ਬਾਈਪਾਸ ਹੁੰਦਿਆਂ ਹੁੰਦਿਆਂ ਸਾਰਾ ਪੰਜੂਰੀ ਗੇਟ ਖਤਮ ਕੀਤਾ ਜਾਊਗਾ, ਜਿਹਦੇ ਨਾਲ ਇਹਦੇ ਅੱਜ ਸਾਰੇ ਸ਼ਹਿਰ ਨੂੰ ਰਾਮ ਨੌਮੀ ਦੀ ਬਹੁਤ ਬਹੁਤ ਵਧਾਈ ਆ। ਰਾਮਚੰਦਰ ਇਸ ਦਿਨ ਘਰ ਆਏ ਸੀਗੇ ਤੇ ਇਸ ਕਰਕੇ ਇਹਨਾਂ ਦਾ ਦਿਨ ਮਨਾਇਆ ਜਾਂਦਾ ਵਾ। ਭਗਵਾਨ ਮੇਰੇ ਭਰਾਵਾਂ ਨੂੰ, ਵੀਰਾਂ ਨੂੰ, ਮੇਰੇ ਬੱਚਿਆਂ ਨੂੰ ਬਹੁਤ ਬਹੁਤ ਤਰੱਕੀ ਦੇਵੇ ਤੇ ਇਹੋ ਜਿਹਾ ਸ਼ੁਭ ਦਿਨ ਜਿਹੜਾ ਵਾ ਮਾਸ਼ਾ ਜੀ ਦੀ ਆਤਮਾ ਨੂੰ ਸ਼ਾਂਤੀ ਮਿਲਦੇ ਰਹੇ। ਮਾਸ਼ਾ ਗੋਵਲ ਚੰਦ ਜੀ ਨੇ ਇਹ ਚਾਲੂ ਪਰੰਪਰਾ ਕੀਤੀ ਸੀਗੀ, ਉਹਨਾਂ ਦੀ ਆਤਮਾ ਨੂੰ ਸ਼ਾਂਤੀ।